ਉਹ ਭਾਈ ਅੱਗੇ ਕਰੋ, ਆਓ ਗੱਲ ਕਰੋ।
ਮਤਲਬ ਕਿ ਉਹਨਾਂ ਨੂੰ ਤਾਂ ਸਿਰਿੰਜ ਦਿੰਦੇ ਆ, ਉਹ ਵੀ ਆਧਾਰ ਕਾਰਡ ਲੈ ਕੇ।
ਭਾਜੀ, ਇੱਥੇ ਲੈਣਾ
ਇੱਥੇ ਕਿਸੇ ਕੋਲੇ, ਇੱਥੇ ਹੁਣ ਬੰਦੇ ਆਣਗੇ, ਤੁਸੀਂ ਅੱਧਾ ਘੰਟਾ ਖੜ ਜਾਓ ਇੱਥੇ, ਦੇਖ ਲਿਓ ਕਦੇ।
ਉਸ ਗੱਲ
ਯਾਰ, ਨਸ਼ੇੜੀਆਂ ਕੋਲੇ ਕਿਹੜਾ ਆਧਾਰ ਕਾਰਡ ਮਿਲੂਗਾ ਯਾਰ?
ਇੱਕ ਮਿੰਟ ਬਾਹਰ ਆ ਜਾਓ ਤੁਸੀਂ, ਉਹਨਾਂ ਨੂੰ ਸਮਝਾਓ।
ਮਹੱਲੇ 'ਚ ਚੰਗੀਆਂ ਲੱਗਦੀਆਂ ਚੀਜ਼ਾਂ, ਤੁਸੀਂ ਦੱਸੋ ਜੀ।
I am a counsellor, ਠੀਕ ਹੈ? ਕਾਉਂਸਲਿੰਗ ਕਰਕੇ ਬਕਾਇਦਾ ਉਹਨਾਂ ਨੂੰ ਸਮਝਾਇਆ ਜਾਂਦਾ ਵਾ ਸਿਵਲ ਹਸਪੀਟਲ ਉਹਨਾਂ
ਜਿਸ ਮਨਜੀਤ ਸਿੰਘ ਨਾਂ ਹੈ ਮੇਰਾ ਜੀ। ਇਹ ਸੰਜੇ ਗਾਂਧੀ ਕਲੋਨੀ। ਪ੍ਰੋਬਲਮ ਭਾਈ, ਜਿਸ ਟਾਈਮ ਦੀ ਇਹ ਖੁੱਲੀ ਏ, ਜਿਸ ਟਾਈਮ ਕੋਈ ਹਸਪੀਟਲ ਤਿਆਰ ਹੁੰਦਾ ਹੈ ਨਾ, ਉਹਦੇ ਨਾਲ ਮੈਡੀਕਲ ਸਟੋਰ ਤਿਆਰ ਹੋ ਜਾਂਦੇ। ਸਾਡੇ ਤੇ ਸਪਲਾਇਰ ਹੀ ਕਲੋਨੀ 'ਚ ਇੰਨੇ ਵੱਧ ਗਏ ਨੇ ਹੱਦ ਤੋਂ ਜ਼ਿਆਦਾ। ਮੈਂ ਤੁਹਾਨੂੰ ਕਿੰਨਿਆਂ ਦਾ ਤੇ ਇਸ ਟਾਈਮ ਮੇਰੇ ਕੋਲ ਪ੍ਰੂਫ ਹੈਗਾ ਜਿਹੜੇ ਉਹ ਸਪਲਾਈ ਕਰਦੇ ਨੇ ਇਸ ਜਗ੍ਹਾ ਤੇ।
ਮਹੱਲੇ 'ਚ ਸਾਡੇ ਚੋਰੀਆਂ
ਇੱਕ ਇੱਕ ਪਿੱਛੋਂ ਅਸੀਂ ਗਲੀ ਦੇ ਵਿੱਚੋਂ ਕੱਢਿਆ ਪਹਿਲਾਂ ਉੱਥੋਂ, ਉਹ ਸੇਲ ਕਰਦਾ ਸੀ ਤੇ ਅੱਜ ਮੇਰੇ ਨਾਲ ਇਹ ਕੰਮ ਹੋਇਆ, ਅਸੀਂ ਦੁਕਾਨ ਤੇ ਬੈਠ ਜੰਨੇ ਹਾਂ, ਸਾਡੀ ਛੱਤ ਤੇ ਚੜ ਗਿਆ, ਸਵੇਰੇ ਛੱਤ ਤੇ ਚੜ ਗਿਆ ਤੇ ਫਿਰ ਇੱਥੇ ਬੈਠ ਕੇ ਆ ਜਿਹੜੀ ਆ ਤੁਸੀਂ ਜਗ੍ਹਾ ਦੇਖੋ, ਅੱਡਾ ਬਣ ਗਿਆ ਸਾਡੇ ਇੱਥੇ, ਇੱਥੇ ਬਹਿ ਕੇ ਟੀਕਾ ਲਾ ਕੇ ਚਲੇ ਜਾਂਦੇ। ਤੇ ਜੇ ਅਸੀਂ ਡਾਂਟਦੇ ਆ ਤੇ ਅੱਗੋਂ ਸਾਨੂੰ ਗਾਲਾਂ ਕੱਢਦੇ, ਅੱਗੋਂ ਸਾਨੂੰ ਗਾਲਾਂ ਕੱਢਦੇ।
ਦੇਖੋ।
ਹਾਂਜੀ।
ਜਿੱਥੇ ਤੁਸੀਂ ਰਹਿੰਦੇ ਉਹਦੇ ਗੁਆਂਢ 'ਚ ਏਦਾਂ ਤੁਸੀਂ
ਇਹ ਮੈਡਮ ਨੇ ਇਸ ਬੱਚੇ ਨੂੰ ਗਾਲਾਂ ਕੱਢੀਆਂ ਨੇ ਅੱਜ ਸਵੇਰੇ। ਮੈਂ ਕਿਹਾ ਧਿਆਨ ਰੱਖੀ। ਇੱਕ ਮਿੰਟ ਬੇਟੇ, ਤੂੰ ਦੱਸ, ਇੱਧਰ ਆ, ਕੀ ਕਿਹਾ ਮੈਡਮ?
ਤੁਸੀਂ ਮੈਨੂੰ ਕਿਹਾ, ਤੁਸੀਂ ਕਿਹਾ ਜੇ ਮੁੰਡਾ ਇਹ ਬਾਹਰ ਆ ਗਿਆ, ਮੈਂ ਅੰਦਰ ਵੜ ਕੇ ਮਾਰੂੰਗੀ ਇਹਨੂੰ। ਤੁਸੀਂ ਮੈਨੂੰ ਕਿਹਾ ਇਹ।
ਮੁੰਡਾ ਦੱਸੋ ਕਿੱਥੇ ਜਾਵੇ?
ਇਹ ਵੀਡੀਓ ਬਣਾ
ਹਾਂਜੀ, ਕਿਉਂਕਿ ਮੈਨੂੰ ਅੰਕਲ ਨੇ ਕਿਹਾ ਸੀ ਵੀਡੀਓ ਬਣਾਉਣ ਲਈ।
ਕਿਉਂ ਨਾ ਬਣਾਈਏ ਫਿਰ?
ਇਹਦੀ ਵੀਡੀਓ ਬਣਾਈ ਇਹਨੇ।
ਇਹਦੀ ਵੀਡੀਓ ਬਣਾ ਲਈ।
ਤੁਹਾਡੀ ਵੀ ਬਣਾਈ, ਟੀਕਿਆਂ ਦੀ ਵੀ ਬਣਾਈ।
ਮੁੰਡੇ ਆ ਕੇ ਟੀਕੇ ਲਾ ਕੇ ਉਹਦੀ ਵੀਡੀਓ ਬਣੀ ਹੈ।
ਫਿਰ ਇਹ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ
ਹਾਂ ਕਿਉਂ ਭਾਈ, ਮੇਰੇ ਮਹੱਲੇ ਦੀ ਗੱਲ ਆ, ਨਸ਼ੇ ਵੇਚਦੇ ਆ ਇਹ।
ਬਾਹਰ ਬਹਿ ਕੇ ਟੀਕੇ ਲਾਉਂਦੇ, ਉਹਦਾ ਬੋਲੂਗਾ ਹੀ ਉਹਦੇ ਘਰ ਦੇ ਬਾਹਰ ਬਹਿ ਕੇ।
ਮੇਰੇ ਘਰ ਦੇ ਬਾਹਰ ਬਹਿ ਕੇ ਕਰਦੇ ਆ।
ਸਾਡੇ ਵੱਲੋਂ ਤੁਸੀਂ ਜੋ ਮਰਜ਼ੀ, ਉਹ ਟੀਕੇ ਜੇ ਟੀਕੇ ਦਿੰਦੇ ਹੋ, ਨਸ਼ਾ ਹੀ ਆਈ।
ਜਨਾਨੀ ਹੋ ਕੇ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ ਵੇਚਣੀ ਆ ਤਾਂ ਮੈਂ ਕਿਹਾ ਮੈਂ ਕਿਹਾ ਨਿੱਕਾ ਜਿਹਾ ਹੈਗਾ।
ਹਾਂਜੀ, ਵੇਚਦੇ ਹੋ। ਪ੍ਰੂਫ ਆ, ਪ੍ਰੂਫ ਆ ਮੇਰੇ ਕੋਲ, ਵੀਡੀਓਜ਼ ਪਏ ਆ।
ਇਹ ਮੈਂ ਕਿਹਾ ਨਿੱਕਾ ਜਿਹਾ ਹੈਗਾ।
ਆ। ਅਗਰ ਤੁਸੀਂ ਇੱਕ ਨਸ਼ੇੜੀ ਨੂੰ ਕਹਿ ਦੋਗੇ ਵੀ ਤੂੰ ਆ ਕੇ ਬਸ ਤੂੰ ਕੁਛ ਆ ਕੇ ਸੂਈ ਸਰਿੰਜ ਲੈ ਜਾ ਹਨਾ, ਉਸ ਤੋਂ ਬਾਅਦ ਅਸੀਂ ਉਹਨੂੰ ਸਮਝਾ ਨਹੀਂ ਰਹੇ। ਅਸੀਂ ਉਹਦੇ ਨਸ਼ੇ ਦੀ ਡੋਜ਼ ਨੂੰ ਵੀ ਘੱਟ ਕਰਦੇ ਹਾਂ। ਉਹ ਹੌਲੀ ਹੌਲੀ ਗੱਲ ਨੂੰ ਸਮਝ ਕੇ ਤੇ ਦਵਾਈ ਵੀ ਖਾ ਰਿਹਾ। ਸਾਡੇ ਕੋਲ 400 ਪੇਸ਼ੈਂਟ ਆ, ਉਹਨਾਂ ਵਿੱਚੋਂ ਸਾਡੇ ਕੋਲ 200 ਪੇਸ਼ੈਂਟ ਆ ਜਿਹੜੇ ਸਿਵਲ ਹਸਪੀਟਲ 'ਚ ਦਵਾਈ ਖਾ ਰਹੇ ਤੇ ਨਸ਼ਾ ਛੱਡ ਚੁੱਕੇ ਆ। ਫਿਰ ਦੱਸੋ ਅਸੀਂ ਕਿੱਦਾਂ ਅਸੀਂ ਨਸ਼ੇੜੀ ਨਸ਼ਾ ਵੇਚ ਰਹੇ ਹਾਂ ਜਾਂ ਅਸੀਂ ਫਿਰ ਆਪਾਂ ਉਹਨਾਂ ਦੀ ਬਿਮਾਰੀ ਨੂੰ ਘਟਾ ਰਹੇ ਹਾਂ?
ਤੁਸੀਂ ਚੰਗਾ ਕੰਮ ਕਰ ਰਹੇ ਹੋ, ਘੱਟੋ ਘੱਟ ਜਗ੍ਹਾ ਤਾਂ ਬਦਲ ਦਿਓ।
ਸਰ, ਕਿੱਥੇ
ਅਸੀਂ ਆਪਣੇ
ਨਿੱਕੇ ਨਿੱਕੇ ਬੱਚੇ ਕੱਲ
ਮੈਡਮ, ਇੱਧਰ ਸੁਣੋ ਮੇਰੀ ਗੱਲ, ਇੱਧਰ ਗੱਲ ਸੁਣੋ।
ਕੋਈ ਵੀ
ਬੰਦ ਬੰਦ
ਵੀ ਇਹ ਸਾਡੇ ਕੋਲ, ਮੈਂ ਤੁਹਾਡੇ ਕੋਲ ਸਿਰਿੰਜ ਲਿਆ ਕੇ ਉਹ ਇੰਜੈਕਸ਼ਨ ਬਾਹਰ ਬੈਠ ਕੇ ਲਾ
ਜਿਹੜਾ ਇਹ ਪ੍ਰੋਗਰਾਮ ਆ, ਉਹ ਨੀਡਲ ਸਿਰਿੰਜ ਐਕਸਚੇਂਜ ਦਾ ਪ੍ਰੋਗਰਾਮ ਆ। ਜੋ ਵੀ ਪੁਰਾਣੀ ਸਿਰਿੰਜ ਆ, ਅਸੀਂ ਉਹਨਾਂ ਤੋਂ ਵਾਪਸ ਲੈਂਦੇ ਆ। ਅਗਰ ਤੁਹਾਨੂੰ ਨਹੀਂ ਯਕੀਨ ਆਉਂਦਾ, ਤਾਂ ਤੁਸੀਂ ਦੇ ਸਕਦੇ ਹੋ। ਬਕਾਇਦਾ ਸਿਵਲ ਹਸਪੀਟਲ ਚੋਂ ਸਬਮਿਟ ਕਰਵਾਈਆਂ ਜਾਂਦੀਆਂ ਨੇ ਜੋ ਵੀ ਬਕਾਇਦਾ ਨੀਡਲ ਸਿਰਿੰਜ। ਪੂਰੇ ਪੰਜਾਬ 'ਚ 72 ਸੈਂਟਰ ਖੁੱਲੇ ਹੋਏ ਆ, ਉਹ ਇਲਾਕਿਆਂ ਦੇ ਵਿੱਚ ਹੀ ਆ। ਅਸੀਂ ਮੰਨ ਲਓ ਸਿਵਲ ਹਸਪੀਟਲ 'ਚ ਬੈਠ ਜਾਂਦੇ ਆ, ਕਿ ਸਾਡੇ ਕੋਲ ਕੋਈ ਆਏਗਾ?
ਅਸੀਂ ਕਿੱਦਾਂ ਅਸੀਂ ਉਹਨਾਂ ਦੇ ਏਰੀਆ 'ਚ, ਠੀਕ ਹੈ, ਇਹਨਾਂ ਦੀ ਇਹ ਪ੍ਰੋਬਲਮ ਸੀ। ਅਸੀਂ ਇਸੇ ਲਈ ਇੱਥੋਂ 2 ਦਿਨ ਦੇ ਹੋ ਗਏ, ਕੋਈ ਪੇਸ਼ੈਂਟ ਨਹੀਂ ਆ ਰਿਹਾ। ਦੇਖੋ, ਲਿਖਿਆ ਵੀ ਹੋਇਆ, ਅਸੀਂ ਟੋਟਲ ਸਰਵਿਸ ਬੰਦ ਕਰ ਦਿੱਤੀ। ਜੋ ਵੀ ਸਰਵਿਸ ਆ, ਅਸੀਂ ਹੌਟਸਪੌਟ ਤੇ ਜਾ ਕੇ ਦੇ ਰਹੇ ਹਾਂ। ਸਰ, ਬਕਾਇਦਾ ਟੈਸਟਿੰਗ ਦਾ ਵੀ ਪ੍ਰੋਗਰਾਮ।
ਸਾਡੇ ਜਵਾਕ ਖੇਡਦੇ ਛੋਟੇ ਛੋਟੇ।
ਜਿੰਨੇ ਨਸ਼ੇੜੀ ਆਉਂਦੇ ਨੇ, ਸਵੇਰੇ 9 ਵਜੇ ਖੁੱਲਦਾ ਆ, 9 ਵਜੇ ਇੱਥੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਥੋਂ ਇਹ ਟੀਕੇ ਦਿੰਦੇ ਨੇ ਬਾਹਰ, ਉੱਥੋਂ ਟੀਕਾ ਤੇ ਇੰਜੈਕਸ਼ਨ ਲੈ ਕੇ ਆਉਂਦੇ ਨੇ, ਸਿਰਿੰਜ ਲੈ ਕੇ ਆਉਂਦੇ ਨੇ, ਕਦੇ ਉੱਥੇ ਬਹਿ ਕੇ ਲਾ ਲੈਂਦੇ ਨੇ। ਆ ਸਾਈਡ ਤੇ ਉਹ ਇੱਥੇ ਵੀ ਪਏ ਹੋਣੇ ਆ, ਆ ਇੱਥੇ ਕਦੇ ਇੱਥੇ ਬਹਿ ਕੇ ਲਾ ਲੈਂਦੇ ਨੇ। ਜੇ ਆਹ ਘਰ ਹੈ ਜੀ, ਜੇ ਕੋਈ ਇਹਨਾਂ ਨੂੰ ਬੋਲਦਾ ਵਾ ਵੀ ਤੁਸੀਂ ਇੱਥੇ ਕਿਉਂ ਬਹਿੰਦੇ ਹੋ, ਅੱਗੋਂ ਗਾਲਾਂ ਕੱਢ ਕੇ ਜਾਂਦੇ ਨੇ, ਖਾਣ ਨੂੰ ਪੈਂਦੇ ਨੇ।
ਭਾਜੀ, ਇੱਥੇ ਹੀ ਆਟੋ ਖੜਾ ਕਰਦੇ।
ਇਹ ਆਪ ਟੀਕੇ ਦਿੰਦੇ ਆ।
ਸਿਰਿੰਜ ਦਿੰਦੇ ਨੇ।
ਇਹ ਸਿਰਿੰਜ ਦਿੰਦੇ ਨੇ ਬਕਾਇਦਾ, ਇੰਜੈਕਸ਼ਨ ਵੀ ਪਏ ਆ, ਟੀਕੇ ਦੇ ਜਿਹੜੇ ਪਾਊਚ ਹੁੰਦੇ ਉਹ ਵੀ ਪਏ ਆ। ਹੁਣ ਉਹ ਟੀਕੇ ਲਾ ਕੇ ਸਾਈਡ ਤੇ ਸੁੱਟਦੇ ਆ, ਉਹ ਕੱਚ ਹੁੰਦਾ ਆ, ਕੱਚ ਕਿਤੇ ਵੀ ਖਿੱਲਰ ਜਾ ਸਕਦਾ ਵਾ, ਬਟ ਜਿਹੜਾ ਉਹਦਾ ਪਾਊਚ ਆ, ਪਾਊਚ ਤਾਂ ਪਿਆ ਹੁੰਦਾ ਨਾ, ਜਿਹਦੇ ਵਿੱਚ ਇੰਜੈਕਸ਼ਨ ਹੁੰਦਾ ਆ ਬਕਾਇਦਾ ਛੋਟਾ ਜਿਹਾ, ਉਹ ਵੀ ਸਾਰਾ ਕੁਝ ਉਵੇਂ ਪਿਆ ਵਾ। ਬਕਾਇਦਾ ਇੰਜੈਕਸ਼ਨ ਦੇ ਲਿਫਾਫੇ ਵੀ ਪਏ ਆ, ਇੰਜੈਕਸ਼ਨ ਵੀ ਪਏ ਆ। ਸਾਡੇ ਇੱਥੇ ਬੱਚੇ ਰੋਜ਼ ਫਿਰਦੇ ਆ। ਆ ਕੱਲ ਵੀ ਇੱਥੇ ਨਾ ਬਿੱਟੂ ਮਾਲਿਸ਼ ਵਾਲੇ ਨੇ ਭਲਵਾਨ ਜੀ, ਇੱਥੇ ਦਿਨੇ 12 ਵਜੇ ਕੋਈ ਮਾਲਿਸ਼ ਕਰਾਉਣ ਆਇਆ, ਸਾਈਕਲ ਚੱਕ ਕੇ ਲੈ ਗਿਆ ਨਸ਼ੇੜੀ। ਸਾਡੇ ਇੱਥੇ ਬੱਚੇ ਫਿਰਦੇ ਨੇ, ਸਾਡੇ ਮੋਟਰਸਾਈਕਲ ਖੜੇ ਹੁੰਦੇ ਨੇ, ਸਾਨੂੰ ਪਤਾ ਹੀ ਨਹੀਂ ਲੱਗਦਾ ਜੇ ਕੋਈ ਆਊਗਾ ਤੇ ਚੱਕ ਕੇ।
ਜੋ ਵੀ ਸਾਡੇ ਕੋਲ ਸਪਲਾਈ ਹੈ ਨਾ, ਤੁਸੀਂ ਬਕਾਇਦਾ ਦੇਖ ਸਕਦੇ ਹੋ, ਗਵਰਨਮੈਂਟ ਸਪਲਾਈ ਆ, ਨਾਟ ਫੋਰ ਸੇਲ ਵੀ ਲਿਖਿਆ ਹੋਇਆ। ਪੰਜਾਬ ਸੈਕਸ ਤੇ ਨੈਕੋ, ਨੈਸ਼ਨਲ ਏਡਸ ਕੰਟਰੋਲ ਆਰਗੇਨਾਈਜੇਸ਼ਨ ਵੱਲੋਂ ਪ੍ਰੋਜੈਕਟ ਚੱਲ ਰਿਹਾ। ਜਿਹੜੇ ਲੜਕੇ ਟੀਕੇ ਲਗਾ ਕੇ ਨਸ਼ਾ ਕਰਦੇ ਆ, ਉਹਨਾਂ ਨੂੰ ਨਵੀਂ ਸੂਈ ਸਿਰਿੰਜ ਪ੍ਰਦਾਨ ਕੀਤੀ ਜਾਂਦੀ ਆ, ਕਿਉਂਕਿ ਦੇਖਿਆ ਜਾਵੇ ਤਾਂ ਅੱਜ ਮੈਡੀਕਲ ਸਟੋਰ ਤੇ ਉਹਨਾਂ ਨੂੰ ਸਿਰਿੰਜ ਨਹੀਂ ਮਿਲਦੀ। ਅਗਰ ਝੂਠੀ ਸੂਈ ਸਿਰਿੰਜ ਲਗਾਉਂਦੇ, ਸਭ ਤੋਂ ਜ਼ਿਆਦਾ ਆਪਣੀ ਵਾਈਫ ਨੂੰ HIV ਫੈਲਾਉਂਦੇ ਆ, ਹੋਣ ਵਾਲੇ ਬੱਚਿਆਂ ਨੂੰ ਫੈਲਾਉਂਦੇ ਆ ਨਾ। ਤੇ ਅਸੀਂ ਕੀ ਕਰਦੇ, ਉਹਨੂੰ ਨਵੀਂ ਸੂਈ ਸਿਰਿੰਜ ਦਿੰਦੇ ਆ। ਇਹ ਸਾਡਾ ਖੁਦ ਦਾ ਨਹੀਂ ਹੈਗਾ, ਗਵਰਨਮੈਂਟ ਸਾਡੀ ਜੋ ਸੈਲਰੀ ਹੈ ਨਾ, ਉਹ ਵੀ ਗਵਰਨਮੈਂਟ ਵੱਲੋਂ ਆਉਂਦੀ ਹੈ।
ਮੈਂ ਲਓ, ਮੈਡਮ ਜੀ, ਸਾਡੇ ਬੱਚੇ ਤੇ ਕੀ ਅਸਰ ਪਊ?
ਹੋਣਾ ਨਹੀਂ ਚਾਹੀਦਾ। ਇਹ ਇਹਨਾਂ ਨੂੰਹਾਂ ਧੀਆਂ ਵਾਲਾ ਕੰਮ ਘਰ ਵੀ ਗਲੀ ਹੈ ਵੀ ਇਹ ਦੇਖੋ, ਨਾ ਇੱਥੇ ਬੱਚੇ ਸੇਫ ਹੈ, ਨਾ ਇੱਥੇ ਲੇਡੀਜ਼ ਸੇਫ ਹੈ, ਵੀ ਆਂਦੇ ਜਾਂਦੇ ਨਸ਼ੇੜੀ ਡਿੱਗੇ ਹੋਏ ਮਿਲਦੇ ਆ।
ਕਿੰਨੀ ਚਿਰ ਹੋ ਗਿਆ ਖੁੱਲੇ ਨੂੰ?
ਭਾਜੀ, ਹੋ ਗਏ 4-5 ਮਹੀਨੇ ਤਾਂ ਹੋ ਹੀ ਗਏ ਆ।
4-5 ਮਹੀਨਿਆਂ ਦੇ ਵਿੱਚ ਤੁਸੀਂ ਕਿੰਨੀ ਵਾਰੀ ਦੇਖਿਆ ਤੁਸੀਂ ਇੱਥੇ ਨਸ਼ਾ?
ਭਾਜੀ, ਰੋਜ਼ ਦੇ ਰੋਜ਼ ਦਿਹਾੜੀ ਦੇ 50 ਬੰਦੇ ਦੇਖਦੇ ਆ।
ਮੇਰਾ ਘਰ ਆ ਰੋਜ਼ ਡੇਲੀ ਇੱਥੇ ਦੁਪਹਿਰ ਨੂੰ ਰਸ਼ ਪਿਆ ਹੁੰਦਾ ਪੂਰਾ।
50 ਬੰਦਾ। ਭਾਜੀ, ਦਿੱਤੀ ਹੈ ਦੋ ਤਿੰਨ ਵਾਰੀ, ਕੋਈ ਕਾਰਵਾਈ ਨਹੀਂ ਹੁੰਦੀ।
ਦਿੱਤਾ ਸੀ ਇਹਨਾਂ ਨੂੰ।
ਜਸਵੀਰ ਸਿੰਘ ਨੂੰ ਓਨਰ ਨੇ ਜਿਹੜੇ, ਉਹਨਾਂ ਨੂੰ ਦੋ ਤਿੰਨ ਵਾਰੀ ਜਾ ਕੇ ਕਹਿ ਦਿੱਤਾ ਆ।
ਅਸੀਂ ਇਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਹੈਗਾ ਵੀ ਤੁਸੀਂ ਇੱਥੇ ਚੁਕਵਾ ਦਿਓ, ਚੁਕਵਾ ਦਿਓ, ਨਹੀਂ ਚੱਕਿਆ ਹੈਗਾ ਇਹਨਾਂ ਨੇ।
ਯਾਨੀ ਕਿ ਅੱਜ ਸਿਰ ਤੋਂ ਪਾਣੀ ਲੰਘ ਗਿਆ ਤੇ ਅੱਜ
ਤਾਂ ਅਸੀਂ ਬੋਲੇ ਹਾਂ, ਤਾਂ ਅਸੀਂ ਬੋਲੇ ਹਾਂ।
ਕੱਲ ਵੀ ਕਿਹਾ ਇਹਨਾਂ
ਕੱਲ ਨਸ਼ਾ ਕਰਕੇ ਸਾਡੇ ਕੋਠੇ ਉੱਤੇ ਬੰਦਾ ਚੜ ਗਿਆ।
ਕਰਕੇ ਹਨਾ, ਅਸੀਂ ਕੱਲ ਵੀ ਇਹਨਾਂ ਨਾਲ ਗੱਲ ਕੀਤੀ ਹੈ, ਕੱਲ ਵੀ ਇਹਨਾਂ ਨੂੰ ਸਾਰਾ ਸਮਝਾਇਆ।
ਨਿੱਕੇ ਨਿੱਕੇ ਬੱਚੇ ਖੇਡਦੇ ਨੇ, ਜੇ ਬੱਚੇ ਦੇ ਸਰੰਜ ਲੱਗ ਜਾਵੇ ਜਾਂ ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਨਹੀਂ ਕਰਨਾ
ਬੱਚੇ ਸਾਡੇ ਮਰ ਜਾਣਗੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਤਾਂ।
ਐਸਆਈ ਸੁਖਵਿੰਦਰ ਸਿੰਘ।
ਸਰ, ਮਹੱਲਾ ਨਿਵਾਸੀਆਂ ਵੱਲੋਂ ਰੋਸ ਕੀਤਾ ਜਾ ਰਿਹਾ ਕਿ ਜਿਹੜਾ ਇਹ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਤੇ ਇੱਥੇ ਜਿਹੜੇ ਨਸ਼ੇੜੀ ਆ ਕੇ ਬੈਠਦੇ ਨੇ, ਸਰ, ਕੀ ਕਹਿਣਾ?
ਇਹ ਨਸ਼ਾ ਛਡਾਊ ਕੇਂਦਰ ਨਹੀਂ ਗਾ, ਇਹ ਸਿਰਫ ਸਿਵਲ ਹਸਪੀਟਲ ਵੱਲੋਂ ਇੱਕ ਸੈਂਟਰ ਖੋਲ੍ਹਿਆ ਹੋਇਆ ਜਿਹੜੇ HIV ਮੁਹੱਈਆ ਕਰਵਾਉਂਦੇ ਨੇ ਕਿ ਆਪਣੇ ਘਰੇ ਜਾ ਕੇ ਜੇ ਤੁਸੀਂ ਕੋਈ ਟੀਕਾ ਲਾਣਾ ਜਾਂ ਕੋਈ ਆਹ ਸਿਰਿੰਜ ਲੈ ਕੇ ਜਾਓ ਸਾਡੇ ਕੋਲ, ਠੀਕ ਹੈ।
ਜਨਾਬ, ਜਿਹੜਾ ਸਿਰਿੰਜ ਮੁਹੱਈਆ ਉਹਦਾ ਰਿਕਾਰਡ ਦੀ ਆਪਾਂ
ਉਹਨਾਂ ਦੀ ਮੈਂ ਐਂਟਰੀ ਦੇਖ ਕੇ ਆਇਆ ਅੱਗੇ ਨੇ, ਉਹ ਪਰਲੇ ਪਾਸੇ ਸੜਕ ਵਾਲੇ ਪਾਸੇ ਨੂੰ ਖੋਲ੍ਹਣ ਲੱਗੇ ਨੇ ਸਾਰਾ ਕੁਝ, ਠੀਕ ਹੈ। ਉਹ ਸਭ ਨੂੰ ਆਪਣੀ ਦਰਖਾਸਤ ਦੇਣ, ਉਹ ਕਾਰਵਾਈ ਕਰਨਗੇ, ਅਸੀਂ ਬੰਦ ਨਹੀਂ ਕਰਾ ਸਕਦੇ ਕਿਸੇ ਚੀਜ਼ ਨੂੰ, ਠੀਕ ਹੈ।
ਸਰ, ਇਲਾਕਾ ਨਿਵਾਸੀ ਵੱਲੋਂ ਗੱਲ।